ਜੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। PB32 ਅਕਸਰ ਹੀ ਸਾਡੇ ਜਿਹੜੇ ਬਲਬਲੇ ਨੇ ਉਹ ਦੁਨੀਆ ਤੱਕ ਪਹੁੰਚਾਉਂਦਾ ਹੈ। ਸੋ ਅਸੀਂ ਬੜੇ ਧੰਨਵਾਦੀ ਹਾਂ ਸਾਰੀ PB32 team ਦੇ, ਦਿਨੇਸ਼ ਜੀ ਦੇ, ਵਿਜੇ ਜੀ ਦੇ। ਸੋ ਅੱਜ ਆਵਾਜ਼ ਦੀ ਲਗਭਗ 9ਵੀਂ ਐਨੂਅਲ ਮੀਟਿੰਗ ਸੀਗੀ। ਸੋ ਅਸੀਂ ਸਾਰੇ ਹੀ, ਸਾਡੇ ਕੋਲ ਜਿੰਨੇ ਵੀ ਸਾਡੇ ਪਤਵੰਤੇ ਸੀਗੇ, ਦੂਰੋਂ ਨੇੜਿਓਂ ਆਏ ਹੋਏ ਸੀਗੇ, ਸੋ ਸਾਰੇ ਇੱਥੇ ਇਕੱਠੇ ਹੋਏ ਤੇ ਅਸੀਂ ਸਾਰਿਆਂ ਨੂੰ, ਆਵਾਜ਼ ਜਿਹੜੀ ਹੈ ਆਪਣਾ ਬੜਾ ਪਾਰਦਰਸ਼ੀ ਸਿਸਟਮ ਹੈ। ਹਰ ਇੱਕ ਜਿਹੜਾ ਪੈਨੀ ਪੈਨੀ ਦਾ ਅਸੀਂ ਹਿਸਾਬ ਦਿੰਦੇ ਹਾਂ, ਕੰਮ ਕਿਹੜੇ ਕੀਤੇ ਨੇ, ਸੋ ਉਹ ਜਨਰਲ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਦੱਸਿਆ ਗਿਆ। ਸਾਡੇ ਕੋਲ ਓਮ ਪ੍ਰਕਾਸ਼ ਜੀ ਕਸਾਣਾ, ਜਿਹੜੇ ਕਿ USA ਤੋਂ ਆਏ, ਕੈਨੇਡਾ ਤੋਂ ਆਏ ਸੀਗੇ। ਸਾਡੇ ਕੋਲ ਬਹੁਤ ਸਾਰੇ ਮਤਲਬ ਜਿਹੜੇ ਦੇਸ਼ ਵਿਦੇਸ਼ਾਂ ਤੱਕ ਸਾਡੇ ਮਹਿਮਾਨ ਸੀਗੇ, ਉਹ ਸਾਰੇ ਆਏ ਹੋਏ ਸੀਗੇ। ਤੇ ਅੱਜ ਅਸੀਂ ਇੱਕ ਨਵੀਂ ਕਮੇਟੀ, ਸਾਡੇ ਜਿਹੜੇ ਪ੍ਰਧਾਨ ਸੀਗੇ ਰਾਜਪਾਲ ਮੀਲੂ ਜੀ, ਇਹਨਾਂ ਨੇ ਆਪਣੀ ਨੋਮੀਨੇਸ਼ਨ ਜਿਹੜੀ ਹੈ ਉਹ ਅੱਗੇ ਪਾਸ ਔਨ ਕਰਤੀ ਹੈ, ਉਹ ਮਸ਼ਾਲ ਅੱਗੇ ਪਾਸ ਔਨ ਕਰਤੀ ਹੈ। ਸੋ ਅਗਲੇ ਸਾਲ ਲਈ ਜਿਹੜਾ ਮਦਨ ਲਾਲ ਚੇਚੀ ਜੀ, ਜਿਹੜੇ ਕਿ ਸਾਡੇ ਸਭ ਤੋਂ ਪੁਰਾਣੇ ਵਰਕਰ ਨੇ, ਉਹ ਹੁਣ ਅਗਲੇ ਸਾਲ ਲਈ ਪ੍ਰਧਾਨ ਦੀ ਭੂਮਿਕਾ 'ਚ ਰਹਿਣਗੇ। ਨਰੇਸ਼ ਸੂਰੀ ਜੀ ਸਾਡੇ ਵਿੱਤ ਸਕੱਤਰ ਦੇ ਤੌਰ ਤੇ ਅਸੀਂ ਉਹਨਾਂ ਨੂੰ, ਜਿਹੜਾ ਪਿਛਲੇ ਸਾਲ ਵੀ ਉਹ ਸੇਵਾ ਨਿਭਾ ਰਹੇ ਸੀ, ਅੱਗੇ ਵੀ ਨਿਭਾਉਂਦੇ ਰਹਿਣਗੇ। ਇਕਬਾਲ ਜੀ ਸਾਡੇ ਜਨਰਲ ਸੈਕਟਰੀ ਸੀਗੇ, ਇਹ ਹੁਣ ਵਾਈਸ ਪ੍ਰੈਜ਼ੀਡੈਂਟ ਦੇ ਤੌਰ ਤੇ ਆਵਾਜ਼ ਦੀ ਸੇਵਾ ਕਰਨਗੇ। ਸੋ ਮੈਂ ਬੇਨਤੀ ਕਰਾਂਗਾ ਮਦਨ ਲਾਲ ਚੇਚੀ ਜੀ ਤੋਂ ਪਹਿਲਾਂ ਰਾਜਪਾਲ ਮੀਲੂ ਜੀ ਦੋ ਸ਼ਬਦ ਜ਼ਰੂਰ ਕਹਿਣਗੇ।
ਮੈਂ ਇੱਕ ਸਾਲ ਇਸ ਸੰਸਥਾ ਦਾ ਪ੍ਰਧਾਨ ਰਿਹਾ, ਆਵਾਜ਼ ਸੰਸਥਾ ਦਾ। ਬਹੁਤ ਵਧੀਆ ਮੌਕਾ ਮਿਲਿਆ ਕੰਮ ਕਰਨ ਦਾ ਤੇ ਕਾਮਯਾਬ ਵੀ ਹੋਏ ਹਾਂ। ਤੇ ਕਿਉਂਕਿ ਸਾਲ ਲਈ ਪ੍ਰਧਾਨ ਚੁਣਿਆ ਜਾਂਦਾ, ਇਸ ਲਈ ਮੈਂ ਜਿਹੜੀ ਸਾਰੇ ਜਿੰਨੇ ਵੀ ਕਮੇਟੀ ਹੈ ਉਹਨਾਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਮਦਨ ਲਾਲ ਚੇਚੀ ਜੀ ਨੂੰ ਜਿਹੜਾ ਅਗਲੇ ਸਾਲ ਲਈ ਉਹ ਪ੍ਰਧਾਨ ਬਣਾਇਆ ਜਾਵੇ। ਸੋ ਮੈਂ ਆਪਣੀ ਸਾਰੀ ਟੀਮ ਵੱਲੋਂ ਮਦਨ ਲਾਲ ਚੇਚੀ ਜੀ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਤੇ ਆਸ ਕਰਦਾ ਕਿ ਅੱਗੇ ਤੋਂ ਵੀ ਹੋਰ ਹੋਰ ਵੀ ਵਧੀਆ ਕੰਮ ਜਿਹੜਾ ਉਹ ਆਵਾਜ਼ ਸੰਸਥਾ ਲਈ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ PB32 Nawanshahr ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਰਾਮ ਰਾਮ। ਮੈਨੂੰ ਆਵਾਜ਼ ਸੰਸਥਾ ਦੀ ਜਿਹੜੀ ਵੀ ਸਰਪ੍ਰਸਤ ਟੀਮ ਹੈ, ਸਾਡੇ NRI ਸਹਿਯੋਗੀ ਹੈ ਔਰ ਜਿਹੜੇ ਸਾਡੇ ਪੁਰਾਣੀ ਜੋ ਵੀ ਐਡਮਿਨ ਹੈਗੇ ਸੀ ਪ੍ਰਧਾਨ ਜੀ, ਜਿੱਦਾਂ ਰਾਜਪਾਲ ਜੀ ਨੇ ਦੱਸਿਆ, ਇਹਨਾਂ ਨੇ ਅੱਜ ਉਹ ਜਿਹੜੀ ਜ਼ਿੰਮੇਵਾਰੀ ਹੈ ਮੇਰੇ ਉੱਤੇ ਦਿੱਤੀ ਗਈ ਹੈ, ਮੈਨੂੰ ਦਿੱਤੀ ਗਈ ਹੈ ਤੇ ਮੈਂ ਆਪਣੇ ਸਾਰੇ ਹੀ ਇਹਨਾਂ ਸਹਿਯੋਗੀਆਂ ਦੇ ਨਾਲ ਜੋ ਅੱਜ ਤੱਕ 8-9 ਸਾਲ ਤੋਂ ਅਸੀਂ ਕਰ ਰਹੇ ਹਾਂ, ਉਸੀ ਜ਼ਿੰਮੇਵਾਰੀ ਨੂੰ ਅੱਗੇ ਜਾਰੀ ਰੱਖਦੇ ਹੋਏ ਉਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗਾ। ਇਹਦੇ ਲਈ ਮੈਂ ਆਪਣੇ ਸਾਰੇ ਹੀ ਟੀਮ ਮੈਂਬਰਸ, ਸਾਡੇ ਵਰਿੰਦਰ ਜੀ ਤੇ ਸਾਡੇ ਸਰਪ੍ਰਸਤ ਸਰਵਣ ਮੀਲੂ ਜੀ ਹੈ, ਜਿਸ ਤਰ੍ਹਾਂ ਰਾਮਧਨ ਖੇਪੜ ਜੀ, ਨਰੇਸ਼ ਸੂਰੀ ਜੀ ਹੈ, ਇਹਨਾਂ ਦੇ ਬੀਡੀ ਭਾਟੀਆ ਜੀ ਹੈ ਤੇ ਆਹ ਸਾਡੇ ਇਕਬਾਲ ਜੀ ਹੈਗੇ ਆ, ਜਿਨ੍ਹਾਂ ਨੂੰ ਕੋਈ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ ਹੈ, ਸੀਨੀਅਰ ਵਾਈਸ ਪ੍ਰੈਜ਼ੀਡੈਂਟ। ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਮੈਨੂੰ ਇਹਨਾਂ ਸਾਰਿਆਂ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। NRI ਭਰਾਵਾਂ ਦੀ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਹਨਾਂ ਦੇ ਹੀ ਆਸ਼ੀਰਵਾਦ ਦੇ ਨਾਲ ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਆਉਣ ਵਾਲੇ ਸਮੇਂ ਵਿੱਚ ਵੀ ਜਿਸ ਤਰ੍ਹਾਂ ਅੱਜ ਤੱਕ ਅਸੀਂ ਕਰਦੇ ਆਏ ਹਾਂ, ਜੋ ਵੀ ਕੰਮ ਅਸੀਂ ਕੀਤਾ ਹੈ, ਚਾਹੇ ਉਹ ਵਾਤਾਵਰਣ ਲਈ ਹੈ, ਚਾਹੇ ਐਜੂਕੇਸ਼ਨ ਲਈ ਹੈ, ਚਾਹੇ ਰਾਸ਼ਨ ਸੇਵਾ ਹੈ, ਚਾਹੇ ਮੈਡੀਕਲ ਸੇਵਾਵਾਂ ਹੈ, ਮੈਂ ਇਸ ਨੂੰ ਪੂਰੀ ਆਪਣੀ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗਾ। ਲੇਕਿਨ ਮੈਂ ਆਪਣੇ ਸਾਰੇ ਹੀ ਸਹਿਯੋਗੀਆਂ ਤੋਂ ਸਹਿਯੋਗ ਦੀ ਉਮੀਦ ਰੱਖਦਾ ਹਾਂ। ਇਹਨਾਂ ਤੋਂ ਬਗੈਰ ਮੈਂ ਕੁਛ ਨਹੀਂ ਹੈ। ਧੰਨਵਾਦ।
ਸਭ ਤੋਂ ਪਹਿਲਾਂ PB32 ਦੀ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਤੇ ਮੇਰੇ ਵੱਲੋਂ ਜਿਹੜੀ ਨਵੀਂ ਕਮੇਟੀ ਚੁਣੀ ਗਈ ਹੈ, ਮਦਨ ਲਾਲ ਚੇਚੀ ਜੀ ਪ੍ਰਧਾਨ ਬਣੇ ਨੇ, ਇਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ। ਆਵਾਜ਼ ਟੀਮ ਬੜੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਮਨੁੱਖਤਾ ਦੀ ਭਲਾਈ ਦੇ ਲਈ ਕੰਮ ਕਰ ਰਹੀ ਹੈ। ਇਹ ਸਾਰਾ ਹੀ ਜਿਹੜਾ ਹੈਗਾ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ, NRI ਜਿਹੜੇ ਸਾਡੇ ਸਰਪ੍ਰਸਤ ਮੈਂਬਰ ਹਨ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਤੇ ਵੱਡਿਆਂ ਦੇ ਸਹਿਯੋਗ ਦੇ ਨਾਲ ਸਾਰਾ ਚੱਲ ਰਿਹਾ ਹੈ। ਤੇ ਜਿਵੇਂ ਪਿਛਲੇ ਸਾਲਾਂ ਦੇ ਵਿੱਚ ਆਵਾਜ਼ ਨੇ ਸਿੱਖਿਆ, ਸਿਹਤ ਦੇ ਖੇਤਰ ਦੇ ਵਿੱਚ ਵੱਡੇ ਕੰਮ ਕੀਤੇ ਹਨ, ਵੱਡੇ ਉਪਰਾਲੇ ਕੀਤੇ ਹਨ, ਤੇ ਇਸੇ ਤਰ੍ਹਾਂ ਆਸ ਹੈ ਕਿ ਸਭ ਦੇ ਸਹਿਯੋਗ ਦੇ ਨਾਲ ਆਵਾਜ਼ ਟੀਮ ਇਸੇ ਤਰ੍ਹਾਂ ਕੰਮ ਕਰਦੀ ਰਹੇਗੀ। ਬਹੁਤ ਬਹੁਤ ਧੰਨਵਾਦ ਜੀ।
ਮੈਂ ਅੱਜ ਨਵੀਂ ਆਵਾਜ਼ ਟੀਮ ਨੂੰ ਮੁਬਾਰਕਬਾਦ ਦਿੰਦਾ ਵੀ ਪਿਛਲੇ 8 ਸਾਲ ਤੋਂ ਲਗਾਤਾਰ ਜੋ ਵੀ ਸੇਵਾ ਕਰਦੇ ਰਹੇ, ਉਹ ਲਗਾਤਾਰ ਅੱਗੇ ਕੰਟੀਨਿਊ ਕਰਦੇ ਰਹਿਣਗੇ। ਸਾਡੇ ਵੱਲੋਂ, ਪੈਟਰਨ ਵੱਲੋਂ ਇਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਊਗਾ ਔਰ ਇਹਨਾਂ ਹੀ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। Thank you.
ਇਸ ਐਨੂਅਲ ਮੀਟਿੰਗ ਆਵਾਜ਼ ਦੀ 'ਚ ਪਹੁੰਚੇ ਸਾਰੇ, ਖਾਸ ਤੌਰ ਤੇ ਸਾਡੇ NRI ਭਰਾ ਜਿਹੜੇ ਕਿ ਵਿਦੇਸ਼ਾਂ ਤੋਂ ਬੈਠੇ ਸਾਡੇ ਸਮਾਜ ਲਈ ਕੁਛ ਕਰਨ ਗੁਜ਼ਰਨ ਦਾ ਮਾਦਾ ਰੱਖਦੇ ਆ ਔਰ ਹਮੇਸ਼ਾ ਸਮਾਜ ਦੀ ਸੇਵਾ 'ਚ ਅੱਗੇ ਵੱਧ ਕੇ ਕੰਮ ਕਰਦੇ ਆ ਔਰ ਆਵਾਜ਼ ਦੇ ਸਾਰੇ ਜਿਹੜੇ ਥੰਮ ਹੈ ਉੱਥੇ ਪਹੁੰਚੇ ਹੋਏ ਆ, ਉਹਨਾਂ ਦਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਔਰ ਇਹ ਆਸ ਵੀ ਰੱਖਦੇ ਹਾਂ ਉਹਨਾਂ ਤੋਂ ਕਿ ਤੁਹਾਡੇ ਸਹਿਯੋਗ ਨਾਲ ਇਹ ਜਿਹੜੀ ਆਵਾਜ਼ ਇੱਥੇ ਤੱਕ ਪਹੁੰਚੀ ਹੈ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਤੇ ਵੀ ਤੁਸੀਂ ਇੱਦਾਂ ਹੀ ਆਪਣਾ ਸਹਿਯੋਗ ਰੱਖੋਗੇ। ਸੋ ਆਵਾਜ਼ ਦੀ ਬਾਕੀ ਸਾਰੀ pattern member, functional committee, working committee, ਸਾਰੇ ਡੋਨਰ ਭਰਾ ਜਿੱਥੇ ਪਹੁੰਚੇ ਹੈ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਕਿ ਉਹਨਾਂ ਦਾ ਲਗਾਇਆ ਹੋਇਆ ਬੂਟਾ ਅੱਜ ਸਿਰਫ ਇੱਕ ਨਵਾਂ ਸ਼ਹਿਰ ਹੀ ਨਹੀਂ, ਬਲਾਚੌਰ ਹੀ ਨਹੀਂ, ਬਹੁਤ ਸਾਰੇ ਏਰੀਏ 'ਚ ਫੈਲਿਆ ਹੋਇਆ ਔਰ ਵਿਦੇਸ਼ਾਂ ਤੋਂ ਤੁਹਾਡੇ ਸਹਿਯੋਗ ਦੇ ਨਾਲ ਜਿਹੜਾ ਵੀ ਪੁੱਲ ਦਾ ਕੰਮ ਆਵਾਜ਼ ਕਰ ਰਹੀ ਹੈ, ਉਹ ਤੁਹਾਡੇ ਸਹਿਯੋਗ ਨਾਲ ਬਹੁਤ ਵਧੀਆ ਚੱਲ ਰਿਹਾ। ਸੋ ਇੱਕ ਵਾਰ ਫਿਰ ਸਾਰੀ ਆਵਾਜ਼ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰੇਮ ਜੀ, ਚਾਵਲਾ ਜੀ, ਮੇਰਾ ਖਿਆਲ ਹੈ ਕੋਈ ਇੱਦਾਂ ਦਾ ਕੋਈ ਮੀਟਿੰਗ ਨਹੀਂ ਹੈ ਜਿਹੜੀ ਕਿ ਫੋਰਨ ਤੋਂ ਬੈਠੇ, ਜੇ ਨਹੀਂ ਵੀ ਆ ਸਕੇ ਬਾਈ ਚਾਂਸ ਤਾਂ ਵੀਡੀਓ ਕਾਨਫਰੰਸ ਰਾਹੀਂ ਵੀ ਇਹ ਕਈ ਵਾਰ ਅਸੀਂ ਪ੍ਰਧਾਨਗੀ ਦਿੰਦੇ ਇਹਨਾਂ ਨੂੰ ਔਰ ਕਰਦੇ ਰਹੇ ਹਾਂ। ਔਰ ਫੋਨ ਤੇ ਬੜੀ ਹੈਰਾਨੀ ਦੀ ਗੱਲ ਹੈ ਕਿ ਜਿੰਨੇ ਵੀ ਮੈਂਬਰ ਹੈਗੇ ਆ ਫੰਕਸ਼ਨ ਕਮੇਟੀ ਦੇ, ਉਹਨਾਂ ਦਾ ਲਗਾਤਾਰ ਜਿਹੜੇ ਹੈ ਬਾਹਰ ਤੋਂ ਵੀ ਟੱਚ ਰਹਿੰਦੇ ਆ। ਛਾਬੜਾ ਜੀ ਗੱਲ ਕਰ ਲਈਏ, ਲੱਕੀ ਠੇਪੜ ਜੀ, ਤਰਸੇਮ ਜੀ, ਉਹ ਕਿਉਂਕਿ ਉਹਨਾਂ ਦੇ ਘਰ ਫੰਕਸ਼ਨ ਸੀਗਾ, ਕੁਛ ਤਬੀਅਤ ਠੀਕ ਨਹੀਂ ਸੀ, ਨਹੀਂ ਆ ਪਾਏ, ਉਹਨਾਂ ਦਾ ਸਹਿਯੋਗ, ਬਾਕੀ ਸਾਰੇ NRI ਭਰਾਵਾਂ ਦਾ ਸਹਿਯੋਗ ਜਿਹੜਾ ਹੈ ਉਹ ਦਿਲ ਖੋਲ੍ਹ ਕੇ ਦਿੰਦੇ ਆ ਔਰ ਸ਼ਾਇਦ ਉਹਨਾਂ ਦੇ ਇਸ ਸਹਿਯੋਗ ਦੇ ਨਾਲ ਹਜ਼ਾਰਾਂ ਹੀ ਲੋਕਾਂ ਦਾ ਜਿਹੜਾ ਉਹ ਭਲਾ ਹੋਇਆ। ਔਰ ਮੈਨੂੰ ਤਾਂ ਇਹੀ ਮਾਣ ਹੈ ਕਿ 2016 ਦੇ ਵਿੱਚ ਇਹ ਸਾਡੇ ਪਿੰਡ ਤੋਂ ਹੀ ਜਿਹੜਾ ਬੀੜਾ ਚੁੱਕਿਆ ਗਿਆ, ਸਭ ਤੋਂ ਪਹਿਲਾਂ ਜਿਹੜਾ ਪ੍ਰੋਜੈਕਟ ਹੈ ਉਹ ਸਾਡੇ ਪਿੰਡ ਜਲਾਲਪੁਰ ਤੋਂ ਹੀ ਹੋਇਆ ਔਰ ਉੱਥੇ ਹੀ 15 ਅਗਸਤ ਜਿਹੜਾ ਹੈ ਉਹ ਸਾਡੇ ਘਰੇ ਹੀ ਉਹਨਾਂ ਨੂੰ ਚਾਬੀ ਦੇ ਕੇ ਜਿਹੜਾ ਮਨਾਇਆ ਗਿਆ, ਉੱਥੋਂ ਹੀ ਸ਼ੁਰੂ ਹੋਇਆ ਜਿਹੜਾ ਕਾਫਲਾ ਹੈ ਉਹ ਇੱਥੇ ਤੱਕ ਪਹੁੰਚਿਆ। ਸੋ ਉਮੀਦ ਕਰਦੇ ਹਾਂ, ਚਾਹੇ ਅਸੀਂ ਸਾਰੇ ਕੰਮ ਕਰਨ ਵਾਲੇ ਹਾਂ, ਲੇਕਿਨ ਇੱਕ ਗੱਲ ਦੀ ਸੱਚਾਈ ਜਿਹੜੀ ਹੈ ਉਹ ਬਹੁਤ ਹੈਗੀ ਹੈ ਕਿ ਇਹਨੂੰ ਅਗਰ ਇੱਥੇ ਤੱਕ ਲੈ ਕੇ ਆਏ ਹੈ, ਜਿਹੜਾ ਇਹਨੂੰ ਕੰਟਰੋਲ ਕਰਨ ਦਾ ਜਾਂ ਅਸੀਂ ਇਹ ਕਹਿ ਸਕਦੇ ਟਰਾਂਸਪੇਰੈਂਸੀ ਦਾ ਜਿਹੜਾ ਸਾਰਾ ਕਾਰੋਬਾਰ ਹੈ ਉਹ ਵਰਿੰਦਰ ਜੀ ਦਾ ਹੈਗਾ। ਇੱਕ ਵਾਰ ਨਹੀਂ, ਪਹਿਲਾਂ ਵੀ ਕਈ ਵਾਰ ਕਹਿੰਦੇ ਨੇ ਵੀ ਜਦੋਂ ਤੱਕ ਇਹ ਵਰਿੰਦਰ, ਜਿਹੜਾ ਅਸੀਂ ਕਹਿੰਦੇ ਨਾ ਇਨਸਾਨ ਦੀ ਰੀੜ੍ਹ ਦੀ ਹੱਡੀ ਹੈ, ਆਵਾਜ਼ ਦੀ ਰੀੜ੍ਹ ਦੀ ਹੱਡੀ ਹੈ। ਅਸੀਂ ਸਾਰੇ ਤਾਂ ਸਹਿਯੋਗ ਕਰ ਸਕਦੇ ਹਾਂ, ਅਸਲ ਦੇ ਵਿੱਚ ਜਿਹੜਾ ਇਹਨੂੰ ਇੱਥੇ ਤੱਕ ਲੈ ਕੇ ਪਹੁੰਚਾਉਣ ਦਾ ਜਿਹੜਾ ਬੀੜਾ ਹੈ ਉਹ ਇਹਨਾਂ ਨੇ ਚੁੱਕਿਆ ਸੀਗਾ, ਇਹਨਾਂ ਦਾ ਹੀ ਵਿਜ਼ਨ ਸੀਗਾ। ਅਸੀਂ ਸਾਰਿਆਂ ਨੇ ਥੋੜ੍ਹਾ ਥੋੜ੍ਹਾ ਯੋਗਦਾਨ ਪਾਇਆ ਤਾਂ ਆਵਾਜ਼ ਤੱਕ ਪਹੁੰਚੀ ਹੈ। ਸੋ ਅੱਜ ਚਾਹੇ ਅਸੀਂ ਇਨਵਾਇਰਨਮੈਂਟ ਦੀ ਗੱਲ ਕਰੀਏ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਚਾਹੇ ਹੈਲਥ ਦੀ ਗੱਲ ਕਰੀਏ, ਸਾਰੇ ਫੀਲਡ ਦੇ ਵਿੱਚ ਆਵਾਜ਼ ਨੇ ਆਪਣਾ ਯੋਗਦਾਨ ਪਾਇਆ। ਸੋ ਮੈਂ ਇੱਕ ਵਾਰ ਫਿਰ ਸਾਰੇ ਦਾਨੀ ਭਰਾਵਾਂ ਦਾ ਔਰ ਇਹਦੇ 'ਚ ਇਹਨੂੰ ਕਾਮਯਾਬ ਕਰਨ ਲਈ ਜਿਹੜਾ ਸਹਿਯੋਗ ਵਰਕਿੰਗ ਕਮੇਟੀ ਦਾ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਇਹ ਆਸ ਰੱਖਦਾ ਹਾਂ ਕਿ ਆਉਣ ਵਾਲੇ ਟਾਈਮ ਤੇ ਵੀ ਤੁਸੀਂ ਇੱਦਾਂ ਹੀ ਸਹਿਯੋਗ ਦਿੰਦੇ ਰਹੋਗੇ।
ਸਤਿਕਾਰਯੋਗ ਚੇਅਰਮੈਨ ਸਤਨਾਮ ਸਿੰਘ ਜਲਾਲਪੁਰ ਜੀ, ਡੀਐਸਪੀ ਸਾਹਿਬ ਰਕੇਸ਼ ਜੀ, ਦਵਿੰਦਰ ਛਾਵਲਾ ਜੀ, ਪ੍ਰੇਮ ਜੀ, ਬਲਜਿੰਦਰ ਜੀ, ਪੰਡੋਰੀ ਸਾਹਿਬ, ਸ਼੍ਰੀ ਰਾਮਚੰਦ ਖੇਪੜ ਜੀ ਔਰ ਸਾਰੀ ਅੱਜ ਯੂਥ ਵਿੰਗ ਸਾਡਾ ਜਿਹੜਾ ਸਾਡੇ ਕੋਲ ਬੈਠਾ ਹੈ। ਪਹਿਲਾਂ ਤਾਂ ਤੁਹਾਡੇ ਦਰਸ਼ਨ ਕਰਕੇ ਹੀ ਮਨ ਨੂੰ ਅਤੀ ਪ੍ਰਸੰਨਤਾ ਮਿਲੀ। ਮੈਂ ਦਵਿੰਦਰ ਛਾਵਲਾ ਜੀ ਨਾਲ ਸ਼ਾਇਦ ਵਾਬਸਤਾ ਪਹਿਲਾਂ ਨਹੀਂ ਸੀਗਾ ਤੇ ਮੈਂ ਫੋਨ ਤੇ ਗੱਲ ਕੀਤੀ ਤਾਂ ਬੜਾ ਆਨੰਦ ਆਇਆ, ਇਹਨਾਂ ਦਾ ਪਿਆਰ ਦੇਖਣ ਨੂੰ ਮਿਲਿਆ। ਅੱਜ ਉਹਨਾਂ ਨੂੰ ਜੱਫੀ ਪਾ ਕੇ ਮਿਲਣ ਦਾ ਮੌਕਾ ਮਿਲਿਆ। ਸੋ ਮੈਂ ਆਵਾਜ਼ ਦਾ ਧੰਨਵਾਦੀ ਹਾਂ ਕਿ ਸਾਨੂੰ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਐਵੇਂ ਹੀ ਪ੍ਰੇਮ ਜੀ, ਜਿਨ੍ਹਾਂ ਨਾਲ ਸਾਡੇ ਬੜੇ ਭਰਾਵਾਂ ਦੇ ਬੜੇ ਪਿਆਰੇ ਤੇ ਘਰੇਲੂ ਸਾਡੇ ਪਰਿਵਾਰਕ ਸੰਬੰਧ ਹੈ ਔਰ ਉਹ ਆਵਾਜ਼ ਨਾਲ ਜੁੜ ਕੇ ਇੰਨੀ ਮਨੁੱਖਤਾ ਦਾ ਕੰਮ ਕਰ ਰਿਹਾ ਸੀ, ਬੜੇ ਸ਼ੁਕਰਗੁਜ਼ਾਰ ਹਾਂ। ਪਿੱਛੇ ਬੈਠੇ ਆਪਣੇ ਬਜਾੜ ਸਾਹਿਬ, ਸੋ ਉਹਨਾਂ ਨੂੰ ਕੈਨੇਡਾ ਤੋਂ ਜੱਸੀ ਬਜਾੜ ਸਾਡਾ ਭਾਣਜਾ ਲੱਗਦਾ ਹੈ, ਸੋ ਬੜੀ ਖੁਸ਼ੀ ਹੋਈ ਉਹਨਾਂ ਨੂੰ ਵੀ ਦੇਖ ਕੇ। ਕੁਲਦੀਪ ਬਾਗੜੀ ਜੀ ਸਾਡੇ ਚ ਆਏ ਹੈ ਔਰ ਕਸਾਣਾ ਜੀ ਚਲੇ ਗਏ। ਸੋ ਕੁਝ ਗੱਲਾਂ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਨਾ ਚਾਹਾਂਗੇ, ਉਹ ਅਸੀਂ ਬਾਅਦ ਚ ਕਰਦੇ ਹਾਂ। ਪਰ ਤੁਹਾਡਾ ਜਿਹੜਾ ਇਹ ਯੋਗਦਾਨ ਹੈ ਇਸ ਸੰਸਥਾ ਨੂੰ ਚਲਾਉਣ 'ਚ ਔਰ ਮਨੁੱਖਤਾ ਦੀ ਭਲਾਈ ਲਈ, ਦੇਖੋ ਅਸੀਂ ਸਾਰੇ ਹੀ ਇਸ ਮੁਲਕ 'ਚੋਂ ਕੰਮਾਂ ਕਾਰਾਂ ਲਈ ਬਾਹਰ ਗਏ, ਆਪਣੇ ਕੰਮਾਂ ਨੂੰ ਵਧਾਉਣ ਲਈ, ਆਪਣੀ ਰੋਜੀ ਚਲਾਉਣ ਲਈ, ਆਪਣੇ ਪਰਿਵਾਰਾਂ ਨੂੰ ਵਧਾਉਣ ਲਈ, ਲੇਕਿਨ ਤੁਹਾਡੇ ਵੱਲੋਂ ਸਾਡੇ ਵਿੱਚ ਪਾਇਆ ਹੋਇਆ ਮੋਹ, ਸਾਡੇ 'ਚ ਪਾਇਆ ਹੋਇਆ ਨਿੱਘ, ਸਾਡੀਆਂ ਦਰਦਾਂ ਨੂੰ, ਦੁੱਖਾਂ ਨੂੰ ਮਹਿਸੂਸ ਕਰਨਾ ਔਰ ਆਪਣੀ ਕਮਾਈ 'ਚੋਂ ਉਹਦੇ 'ਚ ਐਡਾ ਬੜਾ ਯੋਗਦਾਨ ਪਾਉਣਾ, ਸੋ ਇਹ ਸੰਸਥਾ ਚਲਾਉਣ ਲਈ ਤੁਹਾਡਾ ਬਹੁਤ ਬੜਾ ਯੋਗਦਾਨ ਹੈ, ਜਿਹਦੇ ਲਈ ਮੈਂ ਚਾਹੂੰਗਾ ਕਿ ਸਾਰੇ ਤਾੜੀਆਂ ਮਾਰ ਕੇ ਤੁਹਾਡਾ ਧੰਨਵਾਦ। ਇਹ ਉਪਰਾਲਾ ਜਿਵੇਂ ਦੱਸਿਆ, ਮੈਂ ਇਸ ਰਿਸ਼ਤੇ ਨੂੰ ਛੱਡਦਾ ਕਿ ਮੇਰਾ ਭਤੀਜਾ ਹੈ, ਪਰ ਦਵਿੰਦਰ ਦੀ ਵਿਜ਼ਨ ਹੈ, ਦਵਿੰਦਰ ਦੀ ਸੋਚ ਹੈ, ਵਰਿੰਦਰ ਦਾ ਕੰਮ ਕਰਨ ਦਾ ਨਜ਼ਰੀਆ ਹੈ ਔਰ ਉਹਦੇ ਨਾਲ ਇਸ ਸੰਸਥਾ ਦੇ ਵਿੱਚ ਮੈਂ ਸ਼ਾਇਦ ਰਕੇਸ਼ ਉਹਨਾਂ ਨੂੰ ਗੱਲ ਕਰ ਰਿਹਾ ਸੀ ਕਿ ਇਹਨਾਂ ਲੋਕਾਂ ਦੇ ਪਤਾ ਨਹੀਂ ਕਿੰਨੇ ਕਰੋੜ ਰੁਪਈਏ ਇੱਥੇ ਲੱਗ ਚੁੱਕੇ ਆ, ਕਿਸੇ ਦੇ ਇਲਾਜ ਵਾਸਤੇ, ਕਿਸੇ ਦੇ ਮਕਾਨ ਵਾਸਤੇ, ਕਿਸੇ ਦੀ ਐਂਬੂਲੈਂਸ ਵਾਸਤੇ। ਕਈ ਵਾਰ ਸਾਨੂੰ ਵੀ ਜ਼ਰੂਰਤ ਪੈ ਜਾਂਦੀ ਹੈ ਤਾਂ ਅਸੀਂ ਆਵਾਜ਼ ਵਾਲਿਆਂ ਨੂੰ ਆਵਾਜ਼ ਮਾਰਦੇ ਹਾਂ ਕਿ ਦੇਖਿਓ ਯਾਰ, ਇਹਨੂੰ ਭੇਜ ਦਿਓ, ਇਹਨੂੰ ਲੈ ਆਇਓ, ਇਹਦਾ ਇਲਾਜ ਕਰਵਾ ਦਿਓ, ਇਹਦੀ ਦਵਾਈ ਦਾ ਪ੍ਰਬੰਧ ਕਰ ਦਿਓ। ਸੋ ਪਰਮਾਤਮਾ ਮੂਹਰੇ ਅਰਦਾਸ ਕਰਦਾ ਤੁਸੀਂ ਚੜ੍ਹਦੀ ਕਲਾ 'ਚ ਰਹੋ। ਤੁਹਾਡੀ ਚੜ੍ਹਦੀ ਕਲਾ 'ਚ ਆਵਾਜ਼ ਦੀ ਚੜ੍ਹਦੀ ਕਲਾ ਹੈ ਤੇ ਉਸ ਚੜ੍ਹਦੀ ਕਲਾ 'ਚੋਂ ਹੀ ਸਾਨੂੰ ਬਹੁਤ ਮਾਣ ਵੀ ਹੈ, ਪਿਆਰ ਵੀ ਹੈ, ਪਰ ਇਹ ਪਿਆਰ ਸਤਿਕਾਰ ਬਣਿਆ ਰਹੇ। ਸਾਰਿਆਂ ਦਾ ਇੱਥੇ ਆਉਣ ਤੇ ਬਹੁਤ।